ਨਰੋਟ ਜੈਮਲ ਸਿੰਘ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਮਹਿਸੂਸ ਹੁੰਦੀ ਸੀਗੀ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਇਸ ਪਿੰਡ ਨੂੰ 5 ਕਰੋੜ 55 ਲੱਖ ਰੁਪਈਆ ਮਤਲਬ ਵਾਟਰ ਸਪਲਾਈ ਦਾ ਜਿਹੜਾ ਹੈ ਉਹ ਸਾਰਾ ਹੀ ਸਿਸਟਮ ਦੂਰ ਕਰਨ ਦੇ ਲਈ ਦਿੱਤਾ। ਸੋ ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, 5 ਕਰੋੜ 55 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵੱਡੀ ਤੇ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਦਾ ਅੱਜ ਇੱਥੇ ਨੀਂਹ ਪੱਥਰ ਰੱਖਿਆ। ਸੋ ਇਹ 11 ਕਿਲੋਮੀਟਰ, ਲਗਭਗ 11 ਕਿਲੋਮੀਟਰ ਜਿਹੜੀ ਪਾਈਪਲਾਈਨ ਪੈਣੀ ਹੈ ਤੇ 50 ਲੱਖ ਗੈਲਨ ਜਿਹੜਾ ਪਾਣੀ ਹੈ ਕਪੈਸਿਟੀ ਦਾ, ਉਹ ਟੈਂਕੀ ਬਣੇਗੀ। ਸੋ ਮੈਂ ਸਮਝਦਾ ਕਿ ਪਾਣੀ ਜਿਹੜੀ ਸਭ ਤੋਂ ਮੁੱਢਲੀ ਲੋੜ ਆ ਮਨੁੱਖ ਦੀ, ਔਰ ਪਾਣੀ ਹੀ ਕਈ ਬਿਮਾਰੀਆਂ ਨੂੰ ਮਾਤ ਪਾਉਂਦਾ। ਜੇ ਪਾਣੀ ਚੰਗਾ ਹੋਏਗਾ, ਸਾਫ਼ ਸੁਥਰਾ ਹੋਏਗਾ ਤੇ ਲੋਕ ਬਿਮਾਰੀਆਂ ਤੋਂ ਬਚਣਗੇ। ਸੋ ਅੱਜ ਫੇਰ ਇੱਕ ਵਾਰ ਇੱਕ ਵੱਡਾ ਤੋਹਫਾ ਨਰੋਟ ਜੈਮਲ ਸਿੰਘ ਵਾਸੀਆਂ ਨੂੰ ਮਿਲਿਆ ਔਰ ਇਸ ਤੋਂ ਪਹਿਲਾਂ ਵੀ 17.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਸੀਵਰੇਜ ਵਿਵਸਥਾ ਦਾ ਜਿਹੜਾ ਉਹ ਕੰਮ ਚੱਲ ਰਿਹਾ ਔਰ ਹੋਰ ਬਹੁਤ ਸਾਰੇ ਕੰਮ ਜਿਹੜੇ ਨਗਰ ਪੰਚਾਇਤ 'ਚ ਹੋਏ ਆ। ਆਮ ਆਦਮੀ ਕਲੀਨਿਕ ਆ, ਤੁਸੀਂ ਦੇਖ ਰਹੇ ਹੋ ਪਿੱਛੇ ਬਣਿਆ। ਸੋ ਅੱਜ ਪਾਣੀ ਦੀ ਕਿੱਲਤ ਜਿਹੜੀ ਆ ਉਹ ਇਸ ਨਗਰ ਨਿਵਾਸੀਆਂ ਨੂੰ ਜਿਹੜੀ ਇਹਨਾਂ ਦੀ ਦੂਰ ਹੋ ਗਈ ਹੈ। ਤੇ ਮੈਂ ਸਮਝਦਾ ਵੀ ਘੱਟੋ ਘੱਟ 30 ਸਾਲ ਤੱਕ, ਜੋ ਮੈਨੂੰ ਡਿਪਾਰਟਮੈਂਟ ਦੇ ਅਧਿਕਾਰੀ ਸਾਹਿਬਾਨਾਂ ਨੇ ਦੱਸਿਆ ਕਿ 25 ਤੋਂ 30 ਸਾਲ ਤੱਕ ਹੁਣ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਪਾਣੀ ਦੀ ਕੋਈ ਕਿੱਲਤ ਨਹੀਂ ਰਹਿਣੀ।